ਪਿਆਰੇ ਦੋਸਤੋ, ਕਿਸਾਨੀ ਤੇ ਜਵਾਨੀ ਹਮੇਸ਼ਾ ਹੀ ਪੰਜਾਬ ਦੇ ਮੁੱਦੇ ਰਹੇ ਹਨ। ਕੱਲ੍ਹ ਬਜਟ ਸੈਸ਼ਨ ਵਿੱਚ ਇੱਕ ਵਾਰੀ ਫਿਰ ਇਹ ਮੁੱਦਾ ਗਰਮਾਇਆ ਕਿ ਕਿਸਾਨਾਂ ਨੂੰ ਮੁਫਤ ਦਿੱਤੀ ਜਾਣ ਵਾਲੀ ਬਿਜਲੀ ਤੇ ਤਕਰੀਬਨ 10,000 ਕਰੋੜ ਰੁਪਏ ਖਰਚ ਹੁੰਦੇ ਹਨ। ਕੀ ਕਿਸਾਨਾਂ ਨੂੰ ਮੁਫਤ ਦਿੱਤੀ ਜਾਣ ਵਾਲੀ ਬਿਜਲੀ ਜਾਇਜ਼ ਹੈ? ਕੀ ਕਿਸਾਨਾਂ ਨੂੰ ਮੁਫਤ ਦਿੱਤੀ ਜਾਣ ਵਾਲੀ ਬਿਜਲੀ ਤੇ ਲਗਾਤਾਰ ਸਵਾਲ ਉੱਠ ਰਹੇ ਹਨ, ਇਸ ਦਾ ਕਿਸਾਨੀ ਨੂੰ ਲਾਭ ਹੁੰਦਾ ਹੈ? ਕਿਤੇ ਇਹ ਤਾਂ ਨਹੀਂ ਕਿ ਇੱਕ ਵੱਖਰੀ ਕਿਸਮ ਦੀ ਕਿਸਾਨੀ ਦਾ ਨਾਂ ਬਦਨਾਮ ਕਰਨ ਵਾਲੀ ਸ਼ਰਾਰਤ ਹੈ? ਇਹ ਕੁਝ ਗੱਲਾਂ ਬਹੁਤ ਹੀ ਧਿਆਨ ਦੀ ਮੰਗ ਕਰਦੀਆਂ ਹਨ। ਅਸੀਂ ਸਾਰੇ ਜਾਣਦੇ ਹਾਂ ਕਿ ਹਰ ਖਿੱਤੇ ਦੇ ਵਿੱਚ, ਭਾਵੇਂ ਉਹ ਵਪਾਰ ਹੋਵੇ, ਭਾਵੇਂ ਤਨਖਾਹਦਾਰ ਮੁਲਾਜ਼ਮ ਹੋਣ, ਉਹਨਾਂ ਨੂੰ ਜਿਵੇਂ-ਜਿਵੇਂ ਮਹਿੰਗਾਈ ਦਰ, ਜਿਹਨੂੰ ਇਨਫਲੇਸ਼ਨ ਕਿਹਾ ਜਾਂਦਾ ਹੈ, ਉਹ ਵੱਧਦੀ ਹੈ, ਤਾਂ ਉਸੇ ਅਨੁਪਾਤ ਵਿੱਚ ਉਹਨਾਂ ਦੀ ਉਜਰਤ, ਉਹਨਾਂ ਦੀ ਮਿਹਨਤ, ਉਹਨਾਂ ਦੀਆਂ ਵਸਤਾਂ ਦੇ ਮੁੱਲ ਵਿੱਚ ਵਾਧਾ ਕੀਤਾ ਜਾਂਦਾ ਹੈ। ਪਿਛਲੇ ਦਿਨਾਂ ਦੀ ਗੱਲ ਹੈ ਕਿ ਬਹੁਤ ਸਾਰੇ ਰਾਜਨੀਤਿਕ ਵਿਅਕਤੀ ਜੋ ਪਾਰਲੀਮੈਂਟ ਦੇ ਵਿੱਚ ਬੈਠਦੇ ਹਨ, ਉਹਨਾਂ ਦੀ ਉਜਰਤ ਦੇ ਵਿੱਚ ਵੀ 24% ਦੇ ਕਰੀਬ ਵਾਧਾ ਕੀਤਾ ਗਿਆ। ਕਿਸਾਨਾਂ ਦੀ ਉਪਜ ਨੂੰ ਲਗਾਤਾਰ ਪ੍ਰਾਈਸ ਇੰਡੈਕਸ ਦੇ ਨਾਲ ਜੋੜਨ ਦੀ ਮੰਗ ਹੁੰਦੀ ਰਹੀ ਹੈ। ਪ੍ਰਾਈਸ ਇੰਡੈਕਸ ਦਾ ਭਾਵ ਇਹ ਹੁੰਦਾ ਹੈ ਕਿ ਇੱਕ ਸਮੇਂ ਤੇ ਸਾਰੀਆਂ ਚੀਜ਼ਾਂ ਦੀ ਕੀਮਤ ਨਿਰਧਾਰਤ ਕਰ ਦਿੱਤੀ ਜਾਂਦੀ ਹੈ ਤੇ ਉਸੇ ਅਨੁਪਾਤ ਵਿੱਚ ਲਗਾਤਾਰ ਜਿਵੇਂ ਮਹਿੰਗਾਈ ਦੀ ਦਰ ਵੱਧਦੀ ਹੈ, ਤਾਂ ਨਾਲ-ਨਾਲ ਉਸੇ ਅਨੁਪਾਤ ਵਿੱਚ ਜਿਣਸਾਂ ਦੀ ਜਾਂ ਬਾਕੀ ਚੀਜ਼ਾਂ ਦੀ ਦਰ ਵੀ ਵੱਧਦੀ ਰਹਿੰਦੀ ਹੈ। ਜਿਵੇਂ ਤਨਖਾਹਾਂ ਲਗਾਤਾਰ ਆਪਣੇ ਆਪ ਜਿਵੇਂ ਹੀ ਡੀਏ ਦੀ ਕਿਸ਼ਤ ਲੱਗਦੀ ਹੈ, ਉਹ ਵੱਧ ਜਾਂਦੀਆਂ ਹਨ। ਕਿਸਾਨਾਂ ਦੀ ਉਪਜ ਨੂੰ ਲਗਾਤਾਰ ਮੰਗ ਦੇ ਬਾਵਜੂਦ ਕਦੇ ਵੀ ਪ੍ਰਾਈਸ ਇੰਡੈਕਸ ਦੇ ਨਾਲ ਨਹੀਂ ਜੋੜਿਆ ਗਿਆ। ਜੇਕਰ ਕਿਸਾਨ ਦੀ ਉਪਜ ਪ੍ਰਾਈਸ ਇੰਡੈਕਸ ਦੇ ਨਾਲ ਜੋੜੀ ਜਾਂਦੀ, ਤਾਂ ਸ਼ਾਇਦ ਅੱਜ ਕਣਕ ਦਾ ਮੁੱਲ ਜੋ ਅੱਜ ਦਿੱਤਾ ਜਾ ਰਿਹਾ ਹੈ, ਜਿਹਨੂੰ ਮਿਨੀਮਮ ਸਪੋਰਟ ਪ੍ਰਾਈਸ ਕਹਿ ਕੇ ਕਿਸਾਨਾਂ ਤੇ ਅਹਿਸਾਨ ਕੀਤਾ ਜਾਂਦਾ ਹੈ, ਸ਼ਾਇਦ ਉਸ ਨਾਲੋਂ 4 ਜਾਂ 5 ਗੁਣਾ ਵਧੇਰੇ ਹੋਣਾ ਸੀ। ਜੇਕਰ ਕਿਸਾਨ ਨੂੰ ਉਹਦੀ ਲਾਗਤ ਦਾ ਮੁੱਲ ਪ੍ਰਾਈਸ ਇੰਡੈਕਸ ਦੇ ਹਿਸਾਬ ਨਾਲ ਪ੍ਰਾਪਤ ਹੁੰਦਾ ਹੈ, ਤਾਂ ਮੈਨੂੰ ਇਹ ਲੱਗਦਾ ਹੈ ਕਿ ਉਹਨਾਂ ਨੂੰ ਮੁਫਤ ਬਿਜਲੀ ਦੇਣ ਦੀ ਜ਼ਰੂਰਤ ਨਹੀਂ, ਉਹ ਬਿਜਲੀ ਦਾ ਬਿੱਲ ਭਰਨ ਦੀ ਆਪ ਸਮਰੱਥਾ ਰੱਖਣਗੇ। ਜੇ ਸਰਕਾਰ ਨੇ ਦੇਣਾ ਹੈ ਤਾਂ ਉਸ ਖਰੀਦੀ ਹੋਈ ਉਪਜ ਤੇ ਸਬਸਿਡੀ ਦੇ ਕੇ ਜਿਨ੍ਹਾਂ ਲੋਕਾਂ ਨੂੰ ਸਸਤੇ ਭਾਅ ਤੇ ਅਨਾਜ ਦੇਣਾ ਹੈ, ਦਿੱਤਾ ਜਾ ਸਕਦਾ ਹੈ। ਇਸ ਨਾਲ ਕੀ ਹੋਵੇਗਾ ਕਿ ਇੰਡਸਟਰੀ ਜਾਂ ਬਾਕੀ ਹੋਰ ਖਿੱਤਿਆਂ ਦੇ ਵਿੱਚ ਇਹ ਕਹਿ ਕੇ ਕਿਸਾਨਾਂ ਦੀਆਂ ਸਾਰੀ ਬਾਕੀ ਮੰਗਾਂ ਨੂੰ ਠੁਕਰਾ ਦਿੱਤਾ ਜਾਂਦਾ ਹੈ ਕਿ ਤੁਹਾਨੂੰ ਤਾਂ ਮੁਫਤ ਬਿਜਲੀ ਦਿੱਤੀ ਜਾ ਰਹੀ ਹੈ, ਜਦੋਂ ਕਿ ਉਸ ਦੇ ਭਾਅ ਵਿੱਚ ਕਿਸਾਨਾਂ ਤੋਂ ਉਹਨਾਂ ਦੀ ਘੱਟ ਕੀਮਤ ਤੇ, ਲਾਗਤ ਤੋਂ ਵੀ ਘੱਟ ਕੀਮਤ ਤੇ ਖਰੀਦੀ ਜਾ ਰਹੀ ਜਿਹੜੀ ਉਹਨਾਂ ਦੀ ਜਿਣਸ ਹੈ, ਉਸ ਦਾ ਸ਼ੋਸ਼ਣ ਕੀਤਾ ਜਾਂਦਾ ਹੈ। ਇਸ ਲਈ ਲਗਾਤਾਰ ਇਸ ਬਦਨਾਮੀ ਤੋਂ ਬਚਣ ਲਈ ਜੇਕਰ ਕਿਸਾਨਾਂ ਦੀ ਉਪਜ ਨੂੰ ਮੰਡੀ ਦੇ ਵਿੱਚ ਲਾਗਤ ਮੁੱਲ ਨਾਲ ਜੋੜਿਆ ਜਾਵੇ, ਤਾਂ ਉਸ ਨਾਲ ਕਦੇ ਵੀ ਕਿਸਾਨਾਂ ਨੂੰ ਕਿਸੇ ਵੀ ਚੀਜ਼ ਦੇ ਉੱਪਰ ਸਬਸਿਡੀ ਦੇਣ ਦੀ ਨਾ ਜ਼ਰੂਰਤ ਹੈ, ਨਾ ਹੀ ਭਵਿੱਖ ਦੇ ਵਿੱਚ ਜ਼ਰੂਰਤ ਪਵੇਗੀ। ਦੂਸਰੀ ਕਿਸਾਨੀ ਦੀ ਸਭ ਤੋਂ ਵੱਡੀ ਸਮੱਸਿਆ ਇਹ ਹੈ ਕਿ ਉਹਨਾਂ ਨੇ ਫਸਲ ਦੀ ਪੈਦਾਵਾਰ ਦੇ ਵਿੱਚ ਰਿਕਾਰਡ ਵਾਧਾ ਕੀਤਾ ਹੋਇਆ ਹੈ।
ਪਰ ਨਾਲ ਹੀ ਨਾਲ ਦੂਸਰੇ ਪਾਸੇ ਉਹਨਾਂ ਦੀ ਫਸਲ ਨੂੰ ਪਿਛਲੇ 5 ਦਹਾਕਿਆਂ ਤੋਂ ਪ੍ਰੋਸੈਸਿੰਗ ਦੀ ਕੋਈ ਵਿਧੀ ਉਹਨਾਂ ਦੇ ਹੱਥ ਵਿੱਚ ਨਹੀਂ ਆਈ। ਸ਼ਾਇਦ ਇਹ ਹੀ ਕਾਰਨ ਹੈ ਕਿ ਉਹਨਾਂ ਨੂੰ ਸਰਕਾਰ ਜਾਂ ਵਪਾਰੀ ਦੇ ਹੱਥ ਵਿੱਚ ਆਪਣੀ ਪੈਦਾ ਹੋਈ ਫਸਲ ਨੂੰ ਉਹਨਾਂ ਦੁਆਰਾ ਨਿਰਧਾਰਿਤ ਕੀਤੀ ਹੋਈ ਕੀਮਤ ਤੇ ਵੇਚਣਾ ਪੈਂਦਾ ਹੈ। ਜੇਕਰ ਅਸੀਂ ਅਮਰੀਕਾ, ਯੂਰਪ ਜਾਂ ਅਫਰੀਕਾ ਦੇ ਕਿਸਾਨੀ ਦੀ ਗੱਲ ਕਰੀਏ ਤਾਂ ਜਿੱਥੇ ਵੱਡੇ ਕਿਸਾਨ ਹਨ, ਉਹਨਾਂ ਨੇ ਆਪਣੀ ਕਿਸਾਨੀ ਦਾ ਫਸਲ ਦੀ ਉਪਜ ਦਾ ਭੰਡਾਰੀਕਰਨ ਲਈ ਆਪਣੇ ਸਾਈਲੋ ਜਾਂ ਗੋਦਾਮ ਬਣਾਏ ਹਨ। ਉਹ ਉਦੋਂ ਤੱਕ ਇੰਤਜ਼ਾਰ ਕਰਦੇ ਹਨ ਜਦੋਂ ਤੱਕ ਉਹਨਾਂ ਦੀ ਫਸਲ ਦਾ ਵਾਜਬ ਮੁੱਲ ਉਹਨਾਂ ਨੂੰ ਨਹੀਂ ਮਿਲਦਾ। ਪੰਜਾਬ ਦੀ ਸਮੱਸਿਆ ਇਹ ਹੈ ਕਿ ਸ਼ਾਇਦ ਬਹੁਤੇ ਕਿਸਾਨਾਂ ਕੋਲ ਇਹ ਸਮਰੱਥਾ ਨਹੀਂ ਕਿ ਉਹ ਆਪਣੀ ਫਸਲ ਦਾ ਭੰਡਾਰੀਕਰਨ ਕਰ ਸਕਣ। ਪਰ ਜੇ ਸਰਕਾਰਾਂ ਚਾਹਣ, ਜੇ ਪਿੰਡਾਂ ਦੇ ਵਿੱਚ ਖਾਦ, ਸਪਰੇਅ ਅਤੇ ਹੋਰ ਚੀਜ਼ਾਂ ਦੇਣ ਲਈ ਕੋਆਪਰੇਟਿਵ ਸੁਸਾਇਟੀਆਂ ਕੰਮ ਕਰ ਸਕਦੀਆਂ ਹਨ, ਤਾਂ ਕੀ ਇਹ ਸੰਭਵ ਨਹੀਂ ਕਿ ਉਹਨਾਂ ਹੀ ਕੋਆਪਰੇਟਿਵ ਸੁਸਾਇਟੀਆਂ ਦੁਆਰਾ ਵੱਡੇ ਕੋਲਡ ਸਟੋਰ ਅਤੇ ਗੋਦਾਮ ਬਣਾਏ ਜਾਣ, ਜਿੱਥੇ ਜਿਣਸ ਦਾ ਭੰਡਾਰੀਕਰਨ ਹੋ ਸਕੇ? ਇੱਕ ਪਾਸੇ ਮੰਨਿਆ ਜਾਂਦਾ ਹੈ ਕਿ 40% ਦੇ ਕਰੀਬ ਫਲ ਸਬਜ਼ੀਆਂ ਜੋ ਉਪਭੋਗਤਾ ਕੋਲ ਨਹੀਂ ਪਹੁੰਚਦੀਆਂ, ਰਸਤੇ ਵਿੱਚ ਹੀ ਖਰਾਬ ਹੋ ਜਾਂਦੀਆਂ ਹਨ, ਉਹ ਖਰਾਬ ਹੋਣ ਤੋਂ ਬਚਣਗੀਆਂ, ਜਿਸ ਨਾਲ ਚੰਗੀ ਗੁਣਵੱਤਾ ਵਾਲੀ ਚੀਜ਼ ਉਪਭੋਗੀ ਨੂੰ ਮਿਲੇਗੀ ਤੇ ਨਾਲ ਹੀ ਨਾਲ ਇਹ ਵੀ ਸਮੱਸਿਆ ਦਾ ਹੱਲ ਹੋਵੇਗਾ ਕਿ ਕਿਸਾਨ ਨੂੰ ਆਪਣੀ ਉਹ ਇੱਕ ਭਾਸ਼ਾ ਜਿਸ ਦੇ ਵਿੱਚ ਉਹ ਕਹਿੰਦਾ ਹੈ ਕਿ ਮੈਂ ਆਪਣੀ ਫਸਲ ਨੂੰ ਮੰਡੀ ਵਿੱਚ ਸਿੱਟਣ ਚੱਲਿਆ ਹਾਂ, ਇਸ ਤੋਂ ਵੀ ਉਸ ਦਾ ਬਚਾਅ ਹੋ ਜਾਵੇਗਾ। ਇਸ ਕਰਕੇ ਮੈਨੂੰ ਇਹ ਲੱਗਦਾ ਹੈ ਕਿ ਕਿਸਾਨੀ ਨੂੰ ਮਾਰਕੀਟਿੰਗ ਦੇ ਨਾਲ, ਕਿਸਾਨੀ ਨੂੰ ਆਪਣੀ ਫਸਲ ਨੂੰ ਸਿੱਧੇ ਉਪਭੋਗੀ ਤੱਕ ਲਿਜਾਣ ਨਾਲ, ਇਸ ਕਿਸਮ ਦੀ ਵਿਚਾਰਧਾਰਾ ਨਾਲ ਜੁੜਨਾ ਚਾਹੀਦਾ ਹੈ। ਜੇਕਰ ਉਹ ਹਮੇਸ਼ਾ ਹੀ ਇਸ ਨਾਅਰੇ ਤੋਂ ਬਚਣਾ ਚਾਹੁੰਦਾ ਹੈ ਕਿ ਉਹਨਾਂ ਨੂੰ ਮੁਫਤ ਬਿਜਲੀ ਦਿੱਤੀ ਜਾ ਰਹੀ ਹੈ, ਸ਼ਾਇਦ ਇਹ ਉਹਨਾਂ ਤੇ ਕੋਈ ਅਹਿਸਾਨ ਹੈ। ਮੈਨੂੰ ਇਹ ਲੱਗਦਾ ਕਿ ਇਸ ਟੈਗ ਨੂੰ, ਇਸ ਕਿਸਮ ਦੇ ਨਾਅਰੇ ਨੂੰ ਲਾਉਣ ਲਈ ਸਭ ਤੋਂ ਵੱਡਾ ਇੱਕ ਇਹੀ ਕਾਰਨ ਹੈ ਕਿ ਜੇ ਬਾਕੀ ਜਿਣਸਾਂ ਦੀ ਮੁੱਲ ਸਰਕਾਰ ਵਧਾਉਂਦੀ ਹੈ ਤਾਂ ਕਿਸਾਨੀ ਜਿਣਸਾਂ ਨੂੰ ਵੀ ਲੰਬੇ ਸਮੇਂ ਤੋਂ ਕਿਸਾਨੀ ਦੀ ਮੰਗ ਅਨੁਸਾਰ ਉਸੇ ਆਧਾਰ ਤੇ ਉਸ ਦੀ ਕੀਮਤ ਦਾ ਨਿਰਧਾਰੀਕਰਨ ਕੀਤਾ ਜਾਵੇ, ਤਾਂ ਹੀ ਕਿਸਾਨੀ ਹੈ ਜਿਹੜੀ ਉਹ ਸੌਖਾ ਸਾਹ ਲੈ ਸਕਦੀ ਹੈ। ਧੰਨਵਾਦ।